ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Swift News Punjab, ਮੈਂ ਹਾਂ ਰਵਿੰਦਰ ਸਿੰਘ ਬੱਦਨ। ਪੰਜਾਬ ਯੂਨੀਵਰਸਿਟੀ ਦਾ ਮਸਲਾ ਹਜੇ ਹੱਲ ਨਹੀਂ ਹੋਇਆ, ਪਰ ਇਸੇ ਦੌਰਾਨ ਇੱਕ ਹੋਰ ਵੱਡਾ ਮਸਲਾ ਸਾਹਮਣੇ ਆ ਗਿਆ ਜਿਸ ਨੂੰ ਲੈ ਕੇ ਵਿਵਾਦ ਪੈ ਗਿਆ। haryana, Himachal, Punjab ਇਹ ਸਭ ਮੁੱਖ ਮੰਤਰੀ ਇਕੱਠੇ ਹੋਏ ਸੀ। haryana ਦੇ ਵਿੱਚ ਇੱਕ ਮੀਟਿੰਗ ਹੋਈ ਸੀ ਲੰਘੇ ਦਿਨੀ ਨਾਰਦਰਨ ਯੂਨੀਅਨ ਦੀ, ਜਿਸ ਦੇ ਵਿੱਚ ਗ੍ਰਹਿ ਮੰਤਰੀ amit shah ਮੌਜੂਦ ਰਹੇ, ਉਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ ਹੁੰਦੀ ਹੈ। ਤਾਂ ਇਸੇ ਦੌਰਾਨ Himachal ਦੇ ਮੁੱਖ ਮੰਤਰੀ ਠਾਕੁਰ ਸੁਖਵਿੰਦਰ ਸੁੱਖੂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ chandigarh ਦੇ ਵਿੱਚ ਜੋ ਉਹਨਾਂ ਦਾ ਹਿੱਸਾ ਹੈ, ਸੱਤ ਫੀਸਦੀ ਕੁਝ ਹਿੱਸਾ ਹੈ, ਉਹ ਉਹਨਾਂ ਨੂੰ ਦੇ ਦਿੱਤਾ ਜਾਵੇ। ਜੀ ਹਾਂ, ਸਵਾਲ ਵੱਡਾ ਹੈ ਕਿ haryana ਦੇ ਮੁੱਖ ਮੰਤਰੀ ਵੀ ਉੱਥੇ ਮੌਜੂਦ ਸੀ, ਪੰਜਾਬ ਦੇ ਮੁੱਖ ਮੰਤਰੀ ਵੀ ਮੌਜੂਦ ਸੀ ਤੇ ਇਸੇ ਦੌਰਾਨ Himachal ਦੇ ਮੁੱਖ ਮੰਤਰੀ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ chandigarh ਦੇ ਵਿੱਚ ਜੋ ਸੱਤ ਪੁਆਇੰਟ ਇੱਕ ਫੀਸਦੀ ਹਿੱਸਾ ਹੈ ਉਹ ਸਾਨੂੰ ਦੇ ਦਿੱਤਾ ਜਾਵੇ। ਤੇ ਨਾਲ ਹੀ ਨਾਲ haryana ਦੇ ਮੁੱਖ ਮੰਤਰੀ ਨੇ ਦੋ ਵੱਡੀਆਂ ਗੱਲਾਂ ਕਹਿ ਦਿੱਤੀਆਂ। ਇੱਕ ਤਾਂ ਪਾਣੀਆਂ ਦਾ ਮਸਲਾ ਜੋ ਅੱਜ ਤੱਕ ਚੱਲਦਾ ਆ ਰਿਹਾ ਹੈ ਐਸ ਵਾਈ ਐਲ ਦਾ, ਤੇ ਦੂਜਾ ਹੁਣ ਉਹਨਾਂ ਨੇ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਪਣਾ ਹਿੱਸਾ ਵਧਾਉਣ ਦੀ ਗੱਲ ਕੀਤੀ ਹੈ। haryana ਦੇ ਮੁੱਖ ਮੰਤਰੀ ਨੇ ਗ੍ਰਹਿ ਮੰਤਰੀ amit shah ਨੂੰ ਕਹਿ ਦਿੱਤਾ ਹੈ ਕਿ ਉਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਨੇ ਤਾਂ ਜੋ haryana ਦੇ ਵਿੱਚ ਵੀ ਪੰਜਾਬ ਯੂਨੀਵਰਸਿਟੀ ਦੇ ਕਾਲਜ ਕੰਮ ਕਰ ਸਕਣ, ਬੱਚੇ ਉੱਥੇ ਪੜ੍ਹ ਸਕਣ, ਚੰਗੀ ਸਿੱਖਿਆ ਹਾਸਲ ਕਰ ਸਕਣ। ਪਰ ਇਸ ਸਭ ਦੇ ਨਾਲ ਹੁਣ ਇਹ ਵੀ ਹੈ ਕਿ ਜੇਕਰ ਪੰਜਾਬ ਯੂਨੀਵਰਸਿਟੀ chandigarh ਜਿਸ ਨੂੰ ਬਚਾਉਣ ਦੇ ਲਈ ਮੋਰਚੇ ਚੱਲ ਰਹੇ ਨੇ, ਉਸ ਦੇ ਵਿੱਚ haryana ਦੀ ਹਿੱਸੇਦਾਰੀ ਬਣ ਜਾਂਦੀ ਹੈ ਤਾਂ ਫਿਰ ਹੋਰ ਵੱਡਾ ਵਿਵਾਦ ਖੜਾ ਹੋ ਸਕਦਾ ਹੈ। ਇੱਕ ਪਾਸੇ ਤਾਂ Himachal ਦੇ ਮੁੱਖ ਮੰਤਰੀ ਨੇ ਕਹਿ ਦਿੱਤਾ ਹੈ ਕਿ ਬੀਬੀਐਮਬੀ ਦੇ ਵਿੱਚ ਵੀ ਉਹਨਾਂ ਦੀ ਇੱਕ ਪੱਕੀ ਨੁਮਾਇੰਦਗੀ ਚਾਹੀਦੀ ਹੈ, chandigarh ਦੇ ਵਿੱਚੋਂ ਹਿੱਸਾ ਚਾਹੀਦਾ ਹੈ, ਤੇ ਦੂਜੇ ਪਾਸਿਓਂ haryana ਦੇ ਮੁੱਖ ਮੰਤਰੀ ਨੇ ਪਾਣੀਆਂ ਦੀ ਵੀ ਗੱਲ ਕਰ ਦਿੱਤੀ ਹੈ ਕਿ ਸਾਨੂੰ ਪਾਣੀ ਮਿਲੇ, ਤੇ ਨਾਲ ਹੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਿੱਸੇ ਦੀ ਗੱਲ ਕਰ ਦਿੰਦੇ ਨੇ। ਤਾਂ ਇਸੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਮੌਜੂਦ ਰਹੇ ਨੇ ਤੇ ਉਹਨਾਂ ਵੱਲੋਂ ਇਹਨਾਂ ਸਭ ਚੀਜ਼ਾਂ ਦਾ ਜੋ ਜਵਾਬ ਦਿੱਤਾ ਹੈ ਉਹ ਜੋ ਲਗਾਤਾਰ ਅਸੀਂ ਸੁਣਦੇ ਆਏ ਹਾਂ ਉਹੀ ਹੈ ਕਿ ਪੰਜਾਬ, chandigarh ਤੇ ਜੋ ਪੰਜਾਬ ਦੇ ਪਾਣੀ ਨੇ ਜਿਸ ਦੇ ਉੱਤੇ haryana ਆਪਣਾ ਦਾਅਵਾ ਕਰਦਾ ਉਹ ਵੀ ਪੰਜਾਬ ਦਾ ਹੈ, ਪੰਜਾਬ ਯੂਨੀਵਰਸਿਟੀ chandigarh ਦੀ ਜਿਹੜੀ ਹੈ ਉਹ ਵੀ ਪੰਜਾਬ ਦੀ ਹੈ ਤੇ chandigarh ਵੀ ਪੰਜਾਬ ਦਾ ਹੈ। ਯਾਨੀ ਕਿ ਕੁੱਲ ਮਿਲਾ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਇਹਨਾਂ ਵਿੱਚੋਂ ਕਿਸੇ ਨੂੰ ਵੀ ਕੁਝ ਵੀ ਨਹੀਂ ਦਿੱਤਾ ਜਾਵੇਗਾ।